ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਲੈ ਕੇ ਜਾਣ ਲਈ ਮਿੱਟੀ ਦੀਆਂ ਟਰਾਲੀਆਂ ਭਰ ਰਹੇ ਸਨ ਅਤੇ ਟਰਾਲੀਆਂ ਨੂੰ ਲਾਈਨ ਵਿੱਚ ਲਗਾ ਰਹੇ ਸਨ। ਇੱਕ ਟਾਟਾ ਪੰਚ ਗੱਡੀ ਤੇ ਇੱਕ ਵਿਅਕਤੀ ਤੇਜ਼ ਰਫ਼ਤਾਰ ਨਾਲ ਆਇਆ ਤੇ ਜਦੋਂ ਜਗਜੀਤ ਸਿੰਘ ਵੱਲੋਂ ਉਕਤ ਕਾਰ ਸਵਾਰ ਨੂੰ ਗੱਡੀ ਹੌਲੀ ਲੈ ਕੇ ਜਾਣ ਲਈ ਕਿਹਾ ਤਾਂ ਉਕਤ ਵਿਅਕਤੀਆਂ ਵੱਲੋਂ ਤੈਸ਼ ਵਿੱਚ ਆ ਕੇ ਜਗਜੀਤ ਸਿੰਘ ਉੱਪਰ ਗੋਲੀਆਂ ਚਲਾ ਦਿੱਤੀਆਂ ਅਤੇ ਗੱਡੀ ਭਜਾ ਕੇ ਲੈ ਗਿਆ। ਉਤੋਂ ਹਾਜ਼ਰ ਪਿੰਡ ਵਾਸੀਆਂ ਨੇ ਜਗਜੀਤ ਸਿੰਘ ਨੂੰ ਫੱਤੂਢੀਂਗਾ ਦੇ ਸਰਕਾਰੀ ਹਸਪਤਾਲ ਵਿੱਚ ਇਲਾਜ ਲਈ ਲਿਆਂਦਾ ਗਿਆ, ਜਿੱਥੇ ਮੁੱਢਲੀ ਸਹਾਇਤਾ ਦੇਣ ਉਪਰੰਤ ਕਪੂਰਥਲਾ ਰੈਫਰ ਕਰ ਦਿੱਤਾ ਗਿਆ। ਡਿਊਟੀ ਅਫਸਰ ਜਸਪ੍ਰੀਤ ਕੁਮਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਕਤ ਜਗਜੀਤ ਸਿੰਘ ਨੂੰ ਕਪੂਰਥਲਾ ਰੈਫਰ ਕਰ ਦਿੱਤਾ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਡੀਐਸਪੀ ਹਰਗੁਰਦੇਵ ਸਿੰਘ ਅਤੇ ਥਾਣਾ ਮੁਖੀ ਜਸਵੀਰ ਸਿੰਘ ਮੌਕੇ ਤੇ ਪੁੱਜੇ ਤੇ ਕਿਹਾ ਕਿ ਤਫਤੀਸ਼ ਕਰਕੇ ਜਲਦੀ ਦੋਸ਼ੀ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਜਗਜੀਤ ਸਿੰਘ ਜੀ।
ਇਹ ਤੁਹਾਡੇ ਤੇ ਗੋਲੀ ਚੱਲੀ, ਕਿਹਨਾਂ ਵੱਲੋਂ ਗੋਲੀ ਚਲਾਈ ਗਈ, ਕੌਣ ਲੋਕ ਸੀਗੇ ਉਹ?
ਉਹ ਅਣਪਛਾਤੇ ਸੀ ਜੀ, ਪਤਾ ਨਹੀਂ ਲੱਗਾ ਉਹਨਾਂ ਦਾ।
ਤੇ ਜਦੋਂ ਗੋਲੀ ਚਲਾਈ ਗਈ ਆ ਤੇ ਮਤਲਬ ਤੁਸੀਂ ਕੀ ਕਰ ਰਹੇ ਸੀਗੇ?
ਮਿੱਟੀ ਦੇ ਟਰਾਲੀਆਂ ਨੇ ਸੜਕ ਤੇ ਖਿਲਾਰਦੇ ਹਾਂ ਲੈਂਸ, ਤੇ ਉਹ ਗੱਡੀ ਤੇਜ਼ ਆ ਰਹੀ ਸੀ ਉਧਰੋਂ। ਉਹਨੂੰ ਮੈਂ ਕਿਹਾ ਉਹ ਸਲੋ ਕਰ ਲੈ, ਅੱਗੇ ਟਰਾਲੀਆਂ ਖਲੋਤੀਆਂ ਨੇ।
ਤੇ ਗੋਲੀ ਤੁਹਾਡੇ ਇਸ ਟਾਈਮ ਕਿੱਥੇ ਲੱਗੀ ਹੈ?
ਉਹ ਪੈਰ ਤੇ।
ਪੈਰ ਤੇ?
ਹਾਂਜੀ।
ਤੁਸੀਂ ਇਤਲਾਹ ਦਿੱਤੀ ਇਹਦੇ ਬਾਰੇ?
ਹਾਂਜੀ, ਦੇ ਦਿੱਤੀ ਜੀ ਪੁਲਿਸ ਵਿੱਚ।
ਤੇ ਪੁਲਿਸ ਵੱਲੋਂ ਕੀ ਤੁਹਾਨੂੰ ਕੀਤਾ ਗਿਆ, ਕਿਹਾ ਗਿਆ?
ਪੁਲਿਸ ਨੇ ਆਪਣੀ ਕਾਰਵਾਈ ਕਰ ਲਈ ਪੂਰੀ।
ਪੁਲਿਸ ਆਈ, ਬਿਆਨ ਵਗੈਰਾ ਲੈ ਲਏ ਉਹਨਾਂ?
ਬਿਆਨ ਲੈ ਲਿਆ ਉਹਨਾਂ ਨੇ।
ਮਿੱਟੀ ਕਾਹਦੇ ਵਾਸਤੇ ਪੱਟ ਰਹੇ?
ਮਿੱਟੀ ਸੇਵਾ ਵਾਸਤੇ ਜੀ, ਸੇਵਾ ਵਿੱਚ ਜਾਣੀ ਮਿੱਟੀ ਹੜ੍ਹ ਪੀੜਤ ਵਾਸਤੇ। ਹਾਂਜੀ।
ਕੋਈ ਨੰਬਰ ਜਾਂ ਕੋਈ ਤੁਹਾਨੂੰ ਜਾਣ ਹੋਇਆ ਕਿ ਪਛਾਣ ਹੈ?
ਨਹੀਂ, ਪਛਾਣ ਨਹੀਂ ਹੈਗੀ ਜੀ, ਅਣਪਛਾਤੇ। ਨਹੀਂ ਜੀ, ਨਹੀਂ, ਇਦਾਂ ਦੀ ਕੋਈ ਗੱਲ ਨਹੀਂ।
ਕੀ ਨਾਮ ਤੁਹਾਡਾ?
ਹਾਂਜੀ।
ਨਾਮ ਕੀ ਤੁਹਾਡਾ?
ਲਖਵੀਰ ਸਿੰਘ ਜੀ, ਸਰਪੰਚ।
ਸਰਪੰਚ ਫੱਤੂਢੀਂਗਾ?
ਹਾਂਜੀ, ਫੱਤੂਢੀਂਗਾ।
ਜਿਹੜੀ ਉਹ ਤੁਹਾਡੇ ਇੱਥੇ ਲੜਕੇ ਦੇ ਗੋਲੀ ਲੱਗੀ ਆ, ਉਹ ਕੀ ਕਾਰਨ ਹੈ?
ਹਾਂਜੀ। ਕਾਰਨ ਜੀ, ਇੱਥੇ ਮਿੱਟੀ ਸੁਲਤਾਨਪੁਰ ਬਾਊਪੁਰ ਜਾਣੀ ਸੀ, 20 ਕੁ ਟਰਾਲੀਆਂ ਲੱਗੀਆਂ ਸੀ। ਅਸੀਂ ਪਰੇ ਦੂਰ ਬੈਠੇ ਸੀ ਤੇ ਜਦੋਂ ਅਸੀਂ ਗੋਲੀ ਦਾ ਖੜਾਕ ਸੁਣਿਆ, ਅਸੀਂ ਭੱਜ ਕੇ ਆਏ ਹਾਂ ਤੇ ਫਿਰ ਆਉਂਦਿਆਂ ਸਾਡੇ ਉਹ ਗੱਡੀ ਨਿਕਲ ਗਈ ਸੀ। ਚਾਰ ਫਾਇਰ, ਤਿੰਨ ਚਾਰ ਫਾਇਰ ਕੱਢੇ ਨੇ।
ਕੋਈ ਬੰਦਾ ਪਿੰਡ ਦਾ ਸੀਗਾ ਜਾਂ ਕੋਈ ਲਾਂਭਲਾ ਸੀਗਾ?
ਨਹੀਂ ਜੀ, ਉਹ ਲਾਂਭ ਦਾ ਹੀ ਸੀ।
ਕੋਈ ਪਛਾਣ ਉਹਦੀ ਮਾੜੀ ਮੋਟੀ ਆਈ?
ਨਹੀਂ, ਪਛਾਣ ਨਹੀਂ ਜੀ। ਗੱਡੀ ਦਾ ਨੰਬਰ ਨੋਟ ਹੋ ਗਿਆ ਤੇ ਪਛਾਣ ਨਹੀਂ ਹੋਈ।
ਤੇ ਪੁਲਿਸ ਨੂੰ ਉਹਦੀ ਇਤਲਾਹ ਦਿੱਤੀ?
ਪੁਲਿਸ ਨੂੰ ਇਤਲਾਹ ਉਸੇ ਵੇਲੇ ਐਸਐਚ ਨੂੰ ਫੋਨ ਕਰਤਾ ਸੀ ਮੈਂ ਵੀ ਉਸੇ ਟਾਈਮ ਮੌਕੇ ਤੇ ਆ ਗਈ।
ਮੌਕੇ ਤੇ ਆਏ।
ਥੋੜੇ ਚਿਰ ਬਾਅਦ।
ਠੀਕ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਇਹ ਜਿਹੜੀ ਅੱਜ ਘਟਨਾ ਹੋਈ ਆ ਗੋਲੀ ਚੱਲਣ ਦੀ, ਕਿਹੜੀ ਜਗ੍ਹਾ ਤੇ ਹੋਈ ਆ?
ਇਹ ਜੀ ਅਸੀਂ ਆ ਸਾਡੇ ਪਿੰਡ ਦਾ ਕਾਲਣਾ ਲੱਗਦਾ ਆ। ਕਾਲਣੇ 'ਚ ਅਸੀਂ ਹੜ੍ਹ ਪੀੜਤਾਂ ਦੀ ਸੁਲਤਾਨਪੁਰ ਲੋਧੀ ਕਬੀਰਪੁਰ ਮਿੱਟੀ ਦੀ ਸੇਵਾ ਚੱਲ ਰਹੀ। ਅਸੀਂ ਕੱਲ ਵੀ ਗਏ ਸੀ ਲੈ ਕੇ ਤੇ ਅੱਜ ਵੀ ਅਸੀਂ ਉੱਥੋਂ ਭਰ ਰਹੇ ਸੀ ਮਿੱਟੀ। ਤੇ ਇਹ ਵੀਰ ਆਪਣਾ ਟਰਾਲੀਆਂ ਨਾ ਜਿਸ ਤਰ੍ਹਾਂ ਉੱਥੋਂ ਕੱਚੇ ਥਾਂ ਤੋਂ ਰੋਡ ਤੇ ਉੱਤੇ ਖੜੀਆਂ ਕਰ ਰਹੇ ਸੀ ਤੇ ਉੱਥੇ ਲਾਈਨ 'ਚ ਟਰਾਲੀਆਂ ਲਵਾ ਰਿਹਾ ਸੀ। ਇਧਰੋਂ ਇਹ ਪੰਚ ਗੱਡੀ PB 09 AQ 1113, ਇਹ ਗੱਡੀ ਉਧਰੋਂ ਇਧਰੋਂ ਆਪਣੇ ਪਿੰਡ ਵੱਲੋਂ ਜਾ ਰਹੀ ਸੀ ਬਹੁਤ ਤੇਜ਼। ਇਹਨੇ ਵੀਰ ਨੇ ਉਹਨੂੰ ਹੱਥ ਦਿੱਤਾ ਵੀ ਭਾਜੀ ਥੋੜੀ ਜਿਹੀ ਸਲੋ ਚੱਲੋ ਵੀ ਅੱਗੇ ਟਰਾਲੀਆਂ ਨਿਕਲਣ ਡੀਆਂ, ਕੋਈ ਨੁਕਸਾਨ ਨਾ ਹੋ ਜੇ। ਉਹ ਭਾਜੀ ਹੋਣੀ ਅੱਗੋਂ ਗਾਲਾਂ ਗੂਲਾਂ ਕੱਢਣ ਲੱਗ ਗਏ ਇਹਨਾਂ ਨੂੰ ਤੇ ਇਹ ਉੱਥੇ ਲਾਗੇ ਜਾ ਕੇ ਤੁਰ ਗਏ ਵੀ ਭਾਜੀ ਗਾਲਾਂ ਕਿਹੜੀ ਗੱਲ ਤੋਂ ਕੱਢ ਰਹੇ ਹੋ? ਤੇ ਉਹਨਾਂ ਨੇ ਪੁੱਛਿਆ ਨਹੀਂ, ਦੱਸਿਆ ਨਹੀਂ, ਆਪਣਾ ਕੱਢਿਆ ਪਿਸਟਲ ਤੇ ਫਾਇਰ ਕੱਢਤੇ। ਪਹਿਲਾ ਫਾਇਰ ਜਿਹੜਾ ਉਹ ਮਿਸ ਹੋ ਗਿਆ, ਉਹ ਰੱਬ ਨੇ ਗੁਰੂ ਰਾਮਦਾਸ ਨੇ ਕਿਰਪਾ ਕੀਤੀ, ਬਚਾਅ ਹੋ ਗਿਆ। ਦੂਜਾ ਫਾਇਰ ਫਿਰ ਇਹਦੇ ਪੈਰ ਤੇ ਲੱਗ ਗਿਆ, ਗਿੱਟੇ ਚੋਂ ਅੱਗੋਂ ਦੀ ਲੱਗ ਕੇ ਪਿੱਛੇ ਨਿਕਲ ਗਿਆ ਤੇ ਜਾਨ ਬਚਾਉਣ ਵਾਸਤੇ ਪਿੱਛੇ ਟਰਾਲੀ ਦੇ ਪਿੱਛੇ ਭੱਜਿਆ। ਚਲੋ ਇੰਨਾ ਬਚਾਅ ਹੋ ਗਿਆ ਵੀ ਕਿਤੇ ਉੱਪਰ ਸਰੀਰ ਦੇ ਛਾਤੀ ਦੇ ਜਾਂ ਦਿਲ 'ਚ ਨਹੀਂ ਲੱਗੀ, ਥੱਲੇ ਪੈਰ 'ਚ ਲੱਗ ਗਈ ਗੋਲੀ ਇਹਦੇ।
ਜਿਨ੍ਹਾਂ ਦੇ ਗੋਲੀ ਲੱਗੀ, ਕੀ ਲੱਗਦੇ ਨੇ ਤੁਹਾਡੇ?
ਸਾਡੇ ਗੁਆਂਢੀ ਨੇ, ਭਰਾ ਹੀ ਲੱਗਦਾ।
ਇਸ ਸੰਬੰਧੀ ਤੁਸੀਂ ਥਾਣਾ ਫਤੂਢੀਂਗਾ 'ਚ ਇਤਲਾਹ ਦਿੱਤੀ ਹੈ? ਮੌਕੇ ਤੇ ਕੋਈ ਪੁਲਿਸ ਆਈ?
ਹਾਂਜੀ, ਮੌਕੇ ਤੇ ਆਏ ਹੀ ਆਪਣੇ ਮੁਲਾਜ਼ਮ, ਉਹ ਬਿਆਨ ਵਗੈਰਾ ਲੈ ਕੇ ਤੇ ਉਹ ਉਧਰ ਮੌਕਾ ਦੇਖਣ ਗਏ ਆ।
ਤੇ ਹੁਣ ਤੁਸੀਂ ਹਸਪੀਟਲ 'ਚ ਆਏ ਆ ਤੇ ਇਹਨਾਂ ਨੇ ਹਸਪੀਟਲਾਂ ਨੇ ਆਪਣੀ ਕਾਰਵਾਈ ਕਰਕੇ ਤੁਹਾਨੂੰ ਰੈਫਰ ਕੀਤਾ ਜਾਂ ਇੱਥੇ ਕੋਈ ਇਲਾਜ ਕਰਨਗੇ?
ਜੀ, ਸਾਨੂੰ ਇਹਨਾਂ ਨੇ ਇੱਥੋਂ ਆਪਣਾ ਟ੍ਰੀਟਮੈਂਟ ਕੀਤਾ, ਫਸਟ ਏਡ ਦੇਤੀ ਉਹਨਾਂ ਨੇ, ਪੱਟੀਆਂ ਵਗੈਰਾ ਕਰਤੀਆਂ ਵਾ ਤੇ ਹੁਣ ਅਸੀਂ ਸਿਵਲ ਹਸਪਤਾਲ ਕਪੂਰਥਲਾ ਲੈ ਕੇ ਇਹਨਾਂ ਨੇ ਰੈਫਰ ਕੀਤਾ ਉੱਥੇ ਜਿਹੜੇ ਹੱਡੀਆਂ ਦੇ ਡਾਕਟਰ ਸਾਹਿਬ ਆ ਉਹਨਾਂ ਨੂੰ ਦਿਖਾਉਣ ਵਾਸਤੇ ਵੀ ਉੱਥੇ ਪੂਰਾ ਆਪਾਂ ਨੂੰ ਪਤਾ ਲੱਗ ਜੂਗਾ ਵੀ ਪੈਰ ਤੇ ਲੱਗੀ ਆ ਜਾਂ ਹੱਡੀ 'ਚ ਲੱਗੀ ਆ, ਮਾਸ 'ਚ ਲੱਗੀ ਆ। ਉੱਥੇ ਐਕਸਰਾ ਹੋ ਕੇ ਕਲੀਅਰ ਹੋ ਜੂਗਾ।
ਹੁਣ ਅੱਗੇ ਦੀ ਕਾਰਵਾਈ ਕੀ ਚਾਹੁੰਦੇ ਹੋ ਤੁਸੀਂ?
ਅੱਗੇ ਦੀ ਤੇ ਅਸੀਂ ਟਰਾਲੀਆਂ ਭਰ ਕੇ ਖਿਲਾਰੀਆਂ ਜੀ, ਇਸ ਤਰ੍ਹਾਂ ਹੀ ਖੜੀਆਂ ਰਹਿਣਗੀਆਂ ਜਦ ਤੱਕ ਆਪਾਂ ਨੂੰ ਪਤਾ ਨਹੀਂ ਲੱਗਦਾ, ਇਨਸਾਫ ਨਹੀਂ ਮਿਲਦਾ, ਤਦ ਤੱਕ ਤੇ ਅਸੀਂ ਹੋਲਡ ਕਰਾਂਗੇ।
ਠੀਕ ਹੈ, ਓਕੇ।
ਓਕੇ। ਕੀ ਨਾਮ ਹੈ ਜੀ?
ਜੀ, ਮੇਰਾ ਨਾਮ ਨੱਥਾ ਸਿੰਘ ਹੈ ਜੀ। ਮੇਰਾ ਬੇਟਾ ਗਿਆ ਸੀ ਸੇਵਾ ਤੇ ਉੱਥੇ ਰੇਤੋਂ ਭਰਨ ਵਾਸਤੇ, ਰੇਤੋਂ ਸੁਲਤਾਨਪੁਰ ਜਾਂਦੀ ਸੀ ਤੇ ਉੱਥੇ ਟਰਾਲੀਆਂ ਲੱਗੀਆਂ ਵਾਹਵਾ ਤੇ ਸੜਕ ਤੋਂ ਹਟਾਉਂਦਾ ਸੀ ਜਿਹੜਾ ਕਿ ਹੌਲੀ ਹੌਲੀ ਚਲੋ ਸੜਕ ਵਗਦੀ ਵਾਹਵਾ। ਤੇ ਇਹਨੇ ਇਹ ਨਹੀਂ ਕਿ ਗੱਲ ਕਹੀ, ਬਸ ਜਿਹੜਾ ਹੌਲੀ ਚਲਾ, ਬਸ ਉਹਨੇ ਤੈਨੂੰ ਗੋਲੀ ਮਾਰ ਕੇ ਪਿਆ ਕਰਾਂਗਾ, ਉੱਥੇ ਹੀ ਹੋ ਜਾਏਗਾ। ਉਹਨੇ ਪਤਾ ਗੱਡੀ ਖਿਲਾਰ ਕੇ ਤੇ ਆਣ ਕੇ ਚਾਰ ਫਾਇਰ ਕੀਤੇ ਆ, ਚਾਰ ਗੋਲੀਆਂ ਮਾਰੀਆਂ ਉਹਨੇ।
ਕੀ ਨਾਮ ਹੈ ਬੇਟੇ ਦਾ?
ਜਗਜੀਤ ਸਿੰਘ।
ਕਿੰਨੀ ਕੁ ਉਮਰ ਹੈ?
ਉਮਰ ਉਹਦੀ ਕਿੰਨੀ? ਨਹੀਂ, 38, 32 ਸਾਲ, 30, 32
32 ਸਾਲ ਦੱਸਿਆ।
ਤੇ ਜਿੱਦਾਂ ਤੁਹਾਨੂੰ ਲੱਗ ਕਿਸੇ ਤੇ ਕੋਈ ਸ਼ੱਕ ਆ ਜਾਂ ਕੋਈ ਪੁਰਾਣੀ ਰੰਜਿਸ਼ ਆ?
ਸਾਲ। ਨਾਲ ਹੀ ਸਾਨੂੰ ਕੋਈ ਸ਼ੱਕ ਨਹੀਂ ਹੁਣ ਤੇ ਕੋਈ।
ਵੈਸੇ ਹੀ ਮਤਲਬ ਅਣਪਛਾਤਾ ਹੀ ਬੰਦਾ ਵਾ ਕੋਈ?
ਅਣਪਛਾਤਾ ਜੀ, ਕੋਈ ਸ਼ੱਕ ਨਹੀਂ ਜੀ। ਨਾ ਸਾਡਾ ਕਿਸੇ ਨਾਲ ਵੈਰ ਔਰ ਕੋਈ ਨਹੀਂ, ਇਹੋ ਜਿਹੀ ਗੱਲ ਕੋਈ ਹੈ ਹੀ ਨਹੀਂ।
ਤੁਸੀਂ ਕੀ ਮੰਗ ਕਰਦੇ ਹੋ ਹੁਣ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਤੇ ਇਹ ਮੰਗ ਕਰਨੇ ਹਾਂ ਕਿ ਸਾਡੇ ਇਨਸਾਫ ਹੋਣਾ ਚਾਹੀਦਾ ਸੀ। ਹੋਰ ਕੀ ਕਹੇ ਸੁਣਿਆ ਸਾਨੂੰ ਇਨਸਾਫ ਹੋਣਾ ਚਾਹੀਦਾ। ਸਾਰਾ ਪਿੰਡ ਨਾਲ ਸੀ, ਕੋਈ ਇਹੋ ਜਿਹੀ ਗੱਲ ਨਹੀਂ, ਕਿਸੇ ਨਾਲ ਕੋਈ ਗਾਲ ਨਹੀਂ ਕੋਈ ਕੱਢੀ, ਕੁਛ ਨਹੀਂ ਹੋਇਆ ਤੇ ਜਾਣ ਕੇ ਉਹਨੇ ਆਉਂਦਿਆਂ ਸਾਰ ਗੋਲੀ ਮਾਰ ਦਿੱਤੀ।
ਸਰ, ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਡਾਕਟਰ ਜਸਪ੍ਰੀਤ ਕੁਮਾਰ ਜੀ।
ਸਿਵਲ ਹਸਪੀਟਲ ਵਿੱਚ ਇੰਚਾਰਜ?
ਮੈਂ ਸਰ ਇੱਥੇ ਪੋਸਟਡ ਹਾਂ ਸੀਐਚਸੀ ਫੱਤੂ ਢੀਂਗੇ ਵਿਖੇ ਐਸ ਏ ਮੈਡੀਕਲ ਆਫੀਸਰ।
ਜਿਹੜੇ ਬੰਦੇ ਦੇ ਆਪਣੇ ਗੋਲੀ ਲੱਗੀ ਹੈ, ਉਹ ਕੀ ਨਾਮ ਹੈ ਉਹਨਾਂ ਦਾ ਤੇ ਕਦੋਂ ਲੈ ਕੇ ਆਏ ਤੇ ਕੀ ਕਾਰਨ?
ਜੀ, ਸਰ, ਪੇਸ਼ੈਂਟ ਦਾ ਨਾਮ ਹੈ ਜਗਜੀਤ ਸਿੰਘ, 32 ਸਾਲ ਉਮਰ ਹੈ ਪੇਸ਼ੈਂਟ ਦੀ, ਤੇ ਉਹਨਾਂ ਨੂੰ ਕੁਝ ਪਿੰਡ ਦੇ ਵਾਸੀ ਤੇ ਉਹਨਾਂ ਦੇ ਨਾਲ ਦੇ ਬੰਦੇ ਸੀਗੇ ਜਿਹੜੇ, ਉਹ ਲਗਭਗ 11:20 ਤੇ ਲੈ ਕੇ ਆਏ ਸਵੇਰੇ ਆ ਮੇਰੇ ਕੋਲ। ਜਦੋਂ ਪੇਸ਼ੈਂਟ ਨੂੰ ਲੈ ਕੇ ਆਏ ਨੇ ਤੇ ਪੇਸ਼ੈਂਟ ਦੇ ਸੱਜੀ ਲੱਤ ਤੇ ਗਿੱਟੇ ਵਾਲੀ ਜਗ੍ਹਾ ਤੇ ਬਲੀਡਿੰਗ ਕਾਫੀ ਜ਼ਿਆਦਾ ਸੀ, ਖੂਨ ਵਗ ਰਿਹਾ ਸੀ। ਸੋ ਅਸੀਂ ਫਿਰ ਉਹਨੂੰ ਆਉਂਦੇ ਨੂੰ ਫਸਟ ਏਡ ਦਿੱਤੀ, ਉਹਦਾ ਬਲੱਡ ਕੰਟਰੋਲ ਕੀਤਾ ਤੇ ਹੁਣ ਉਹਦੀ ਬਣਦੀ ਕਾਰਵਾਈ ਕਰ ਰਹੇ ਹਾਂ ਜੀ। ਐਮਐਲਸੀ ਰਜਿਸਟਰ ਕਰ ਦਿੱਤੀ ਗਈ ਹੈ ਤੇ ਸਿਵਲ ਹਸਪੀਟਲ ਕਪੂਰਥਲਾ ਵਿਖੇ ਰੈਫਰ ਕੀਤਾ ਗਿਆ ਜੀ।
ਸਰ, ਇਹ ਗੋਲੀ ਲੱਗੀ ਹੈ ਕਿ ਕੀ ਕਾਰਨ?
ਸਰ, ਗਨ ਸ਼ਾਟ ਲੱਗ ਰਿਹਾ ਜੀ, ਗਨ ਸ਼ਾਟ ਲੱਗ ਰਿਹਾ, ਹਾਂਜੀ।
ਚਲੋ। ਕੋਈ ਆਪਣਾ ਵਿੱਚ ਰੌਂਦ ਵੀ ਸੀਗਾ ਕਿ ਵੈਸੇ ਹੀ ਮਤਲਬ ਜਿਹੜੇ ਉਹ ਕਣਕੇ ਵੱਜੇ ਆ?
ਜੀ ਸਰ, ਫਾਰ ਨਾਓ ਆਪਾਂ ਕੁਝ ਵੀ ਸ਼ੋਰ ਨਹੀਂ ਕਹਿ ਸਕਦੇ। ਇੰਜਰੀ ਹੈ, ਵੂੰਡ ਹੈਗਾ, ਬਲੀਡਿੰਗ ਕਾਫੀ ਕਾਫੀ ਸੀਗੀ, ਸੋ ਜਿਹਦਾ ਕਰਕੇ ਮੈਂ ਓਪੀਨੀਅਨ ਲੈ ਰਿਹਾ ਕਪੂਰਥਲਾ ਤੋਂ, ਤੇ ਇੱਕ ਤਾਂ ਰੈਫਰ ਹੋ ਜਾਏਗਾ, ਇੱਕ ਮੇਰੇ ਕੋਲ ਓਪੀਨੀਅਨ ਆ ਜਾਏਗੀ, ਫਿਰ ਉਹ ਕਲੀਅਰ ਹੋ ਜਾਏਗਾ ਸਰ।
ਠੀਕ ਹੈ ਜੀ, Thank you.
ਹਾਂਜੀ sir.
Sir, ਤੁਸੀਂ ਫਤਿਹ ਸਿਵਲ ਹਸਪੀਟਲ ਆਏ ਹੋ, ਕੀ ਕਾਰਨ?
ਇਹ ਕੀ ਮਾਮਲਾ ਸਾਰਾ?
ਅੱਜ ਮਾਰਨਿੰਗ ਪਤਾ ਲੱਗਿਆ ਸੀ ਕਰੀਬ 11:30 ਵਜੇ ਪਿੰਡ ਫੱਤੂ ਢੀਂਗੇ ਦੇ ਵਾਸੀਆਂ ਵੱਲੋਂ ਹੜ੍ਹ ਪ੍ਰਭਾਵਿਤ ਏਰੀਆ ਜਿਹੜਾ ਬਾਬੂਪੁਰ, ਉਸ ਏਰੀਏ ਦੇ ਵਿੱਚ ਮਿੱਟੀ ਦੀਆਂ ਟਰਾਲੀਆਂ ਲੈ ਕੇ ਜਾ ਰਹੇ ਸੀ ਸਰ। ਇੱਥੋਂ ਜਿਵੇਂ ਫੱਤੂ ਢੀਂਗੇ ਤੋਂ ਟਰਾਲੀ ਲੋਡ ਕੀਤੀ, ਕਿਤੇ ਇੱਕ ਕਾਰ ਸਵਾਰ ਦੇ ਨਾਲ ਕੋਈ ਮਤਭੇਦ ਹੋ ਗਿਆ, ਜਿਹਦੇ ਵੱਲੋਂ ਫਾਇਰ ਕੀਤਾ ਗਿਆ, ਜੋ ਇੱਕ ਫਾਇਰ ਜਿਹੜਾ ਜਗਜੀਤ ਸਿੰਘ ਪੁੱਤਰ ਨੱਥਾ ਸਿੰਘ ਵਾਸੀ ਫੱਤੂ ਢੀਂਗਾ ਦੇ ਲੱਤ ਦੇ ਵਿੱਚ ਗਿੱਟੇ ਦੇ ਉੱਪਰ ਲੱਗਿਆ, ਜਿਸ ਸੰਬੰਧੀ ਬਣਦੀ ਕਾਰਵਾਈ ਕਰਨ ਵਾਸਤੇ ਗਿਆ ਮੈਂ ਤੇ ਮੇਰੇ ਐਸਐਚਓ ਇੱਥੇ ਸਿਵਲ ਹਸਪਤਾਲ ਹਾਜ਼ਰ ਹਾਂ।
ਤੇ ਜਿਹੜੇ ਬੰਦੇ ਵੱਲੋਂ ਫਾਇਰ ਚਲਾਇਆ ਗਿਆ ਉਹਦਾ ਕੁਝ ਮਾੜਾ ਮੋਟਾ ਪਤਾ?
ਹਾਂਜੀ, ਉਹਦੀ ਗੱਡੀ ਦਾ ਨੰਬਰ ਪਤਾ ਲੱਗ ਗਿਆ ਜੀ, ਅਸੀਂ ਜਲਦੀ ਉਹਨੂੰ ਟ੍ਰੇਸ ਕਰ ਲਾਂਗੇ।
ਠੀਕ ਹੈ ਸਰ, ਠੀਕ ਹੈ।